ਨੌ 28000 ਲੈਣਾ ਤਾਂ ਰੁਪਈਏ ਗਿਣ ਓਏ ਉੱਥੇ
ਬਾੜਦਾ ਖਾਣ ਚੁੱਕਾ ਓਏ।
ਆ ਬਾੜਦਾ ਜਿਹੜਾ ਮੈਂ ਚਾਹੁੰਦਾ ਸੀ।
ਅੱਛਾ ਹੁਣ ਆਇਆ ਦੱਸ, ਹੁਣ ਇਹਦਾ ਖਜ਼ਾਨਾ ਕੌਣ ਦੇਊਗਾ? ਸੌਦਾ ਤਾਂ ਹੁੰਦਾ ਨਹੀਂ।
ਉਹ ਤੈਂ ਦੇਖਣਾ ਸੀ, ਮੈਂ ਨਹੀਂ ਮੈਂ ਇੱਧਰ ਖੜਾ ਉਧਰ ਖੜਾ ਤੈਂ।
ਤੇ ਤੂੰ ਛਿਕਲੀ ਚੜਾ ਕੇ ਲਿਆ ਇਹਦੇ ਮੂੰਹ ਤੇ।
ਤੈਂ ਦੇਖਣਾ।
ਚਾਚਾ ਸਾਡਾ ਨਾ ਤੇਰਾ ਗੌਰੀ ਗੌਰ ਮੈਂ ਕਰਾਂ।
ਤੇਰੇ ਕੱਪੜੇ ਚਾਹੁੰਦੇ ਤੈਂ
ਨਹੀਂ ਨਹੀਂ, ਨਾ ਤੇਰਾ ਗੌਰੀ ਆ, ਗੌਰ ਮੈਂ ਕਰਾਂ।
1000 ਰੁਪਇਆ ਕੱਟ ਲੈ ਯਾਰ 31 ਚੋਂ ਕਿੰਨੇ ਦਾ ਰਹਿ ਗਿਆ?
ਉਹ ਸੁਣੋ ਸੁਣੋ ਸੁਣੋ, ਉਹ ਸੁਣੋ, ਮੈਂ ਨਹੀਂ ਕਹਿੰਦਾ ਕਿਸੇ ਨੂੰ ਘਾਟਾ ਪਵੇ। ਵਪਾਰ ਲਾਈਨ ਚ ਜੇ ਸਾਰਿਆਂ 'ਚ ਹੀ ਵਾਧਾ ਹੋਣ ਲੱਗੇ ਤੇ ਨਾ ਉਹਨੂੰ ਹਰੇਕ ਵਪਾਰੀ ਸੋਨੇ ਦੀਆਂ ਕੰਧਾਂ ਕੱਢ ਲੈਂਦਾ
ਸਾਡੀ ਬੰਦਾ ਬੰਦਾ ਮਾਰ ਦੇ।
ਹੈਂ? ਇਹ ਤਾਂ ਦੋਨੇ ਭਾਈ ਆ।
ਦੋਨੇ ਬੱਕਰੇ ਨੇ ਖਾਣਾ, ਦੋਨੇ ਬੱਕਰੇ ਨੇ। ਆਹ ਦੋ ਦੰਦ ਹੋ ਗਿਆ, ਆਹ ਦੋ ਦੰਦ ਆ। ਆਂਡਲ ਨੇ ਬਈ ਖੱਸੀ ਬੱਕਰੇ।
ਨਾ ਖੱਸੀ ਨੇ।
ਈਦ ਕਦੋਂ ਆ? ਬਕਰੀਦ ਹੁੰਦੀ ਹੈ ਜਿਹੜੀ।
ਤੈਨੂੰ ਪੰਜ ਮਹੀਨੇ ਆ ਜੀ।
ਪੰਜ ਮਹੀਨੇ ਚਾਰ ਮਹੀਨੇ ਰਹਿ ਗਏ।
4 ਮਹੀਨੇ ਰਹਿ ਗਏ।
ਆ ਉਹ ਦੂਜੇ ਆ ਕੇ ਦੂਜੇ ਦੀ ਕੰਮ ਦੇ।
ਚਲੋ ਚਲੋ, ਕੀ ਫਰਕ ਆ?
ਫਰਕ ਤਾਂ ਨਹੀਂ ਹਜੇ ਹੈਗਾ।
ਫਰਕ ਕੱਢਣ ਵਾਲਾ ਤਾਂ ਵਿੱਚ ਖੜੇ ਨੇ ਉਹਦੇ ਪੱਗਾਂ ਬੰਨੀ।
ਕੋਈ ਨੀ, ਕੋਈ ਨੀ।
ਸਾਡਾ ਬੱਕਾ ਵੀ ਬੁਰਾ।
ਹੋਰ ਹਾਂ ਪੂਰੀ ਦੱਸ ਵੀ।
ਦੱਸਤਾ ਮੈਂ, ਤੁਸੀਂ ਮੈਂ ਤਾਂ ਦੱਸਤਾ ਤੁਹਾਨੂੰ।
ਤੂੰ ਦੱਸਣਾ। ਅਜੇ ਤੱਕ ਕਿੰਨੇ 21000 ਦੀ ਜੋੜੀ ਦੇ ਦੇ। ਵੇਚਣੀ ਕਿੰਨੇ ਦੀ ਮੈਨੂੰ ਸਮਝਾ ਲਾਸਟ ਕਿੰਨੇ ਦੀ ਵੀ ਇਹ ਕਿੰਨੇ ਦਾ ਤੇ ਉਹ ਕਿੰਨੇ।
32000 ਦਾ ਦੇਵਾਂਗਾ।
ਨਹੀਂ।
ਬਰਾਹਣੀ ਬਾਈ ਉਧਰ
ਬੱਤੀ ਦਾ ਨਹੀਂ ਬਣਨਾ।
ਚਲੋ ਕੋਈ ਗੱਲ ਨਹੀਂ ਫਿਰ।
ਬੱਤੀ ਕਿਹੜੇ ਹਿਸਾਬ ਨਾਲ ਹੋਊ?
16 16 16 16 ਹੋਰ
ਹੈ 16 16
ਬੱਕੀ ਹੋ ਗਿਆ।
ਆਹ 16 ਦਾ
ਲੈਣਾ 16 ਦਾ ਤੂੰ।
ਉਹ 16 ਦਾ ਲਾ ਲਾ।
ਨਹੀਂ, ਆਹਾ 16 ਦਾ ਲੈਣਾ ਤੂੰ।
ਮੈਂ ਤਾਂ ਲੈਂਦਾ ਹੀ ਤੁਹਾਡਾ ਸੌਦਾ।
ਸੌਦਾ ਤਾਂ ਸਾਡਾ ਵੀ ਇਹ ਇੰਨੇ ਦਾ ਹੈਗਾ।
ਉਹ ਅਗਲਾ ਮੰਗਦਾ, ਅਗਲਾ ਹੀ ਚੀਜ਼ ਹੈ ਯਾਰ, ਚਾਹੇ ਲੱਖ ਮੰਗੇ।
ਇਹ ਤਾਂ ਐ ਕਹਿੰਦਾ ਤੈਨੂੰ ਹਿਸਾਬ ਦੱਸਿਆ ਚਾਚਾ ਵੀ ਇੰਨੇ ਹਾਂ ਵੀ 16 16 32 ਹੋ ਗਿਆ ਤੇ ਕਿੰਨਾ ਹੁੰਦਾ 32?
ਹਿਸਾਬ।
ਆ ਜੋੜ ਕੇ ਦੱਸਿਆ 16 16000 ਇੱਕ ਦਾ।
ਐ ਹੁੰਦਾ ਹੈਗਾ।
ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ ਵੇ ਟਿਕਟਾਂ ਦੋ।
ਨਹੀਂ, ਜਾਇਜ਼ ਗੱਲ ਕਹਿ ਯਾਰ।
ਜੈ ਜੀ ਕੇ।
ਨਾ ਜਾਇਜ਼ ਕਹਿ।
ਤੁਸੀਂ ਦੱਸੋ ਫਿਰ।
ਬੋਲ।
ਤੁਸੀਂ ਦੱਸਣਾ, ਮੈਂ ਤਾਂ ਕਹਿ
ਇੱਕੋ ਹੀ ਕਹਾਂ ਕਿ ਬਾਰ ਬਾਰ ਇੱਕੋ ਹੀ? 15 ਤੇ 10
25।
ਦੱਸੋ ਵੀ।
ਹਾਂ ਦੱਸਤਾ ਜੀ, ਜਦੀ ਹਿਸਾਬ ਲਾਉਣਾ।
15 ਤੇ 10 25, ਸਿੱਧੀ ਜੀ ਗੱਲ ਹੈ।
ਚੱਲ ਭਾਈ ਤੂੰ
25 25 50।
ਫਿਰ ਦੱਸ।
ਉਹ ਨਫਾ ਮਾਰਾ ਯਾਰ, ਹੁਣ ਤੇਰਾ ਨਫਾ ਬਣ
ਤੇਰੇ ਤੇਰੇ ਤੇ ਬੇਵਿਸ਼ਵਾਸੀ ਆ।
ਨਹੀਂ, ਕਈ ਵਾਰ ਹੁੰਦਾ
ਯਾਰ ਤੇਰਾ ਵਪਾਰ ਹੈ, ਗੱਲ ਸੁਣ, ਤੈਨੂੰ ਵੀ ਰੋਟੀ ਚਾਹੀਦੀ ਹੈ, ਢਿੱਡ ਨੂੰ ਫਿਰਦੇ ਢਿੱਡ ਨੂੰ ਫਿਰਦੇ ਸਾਰੇ ਆਪਾਂ।
ਕਾਏ।
ਉਹਨੂੰ ਮੈਂ ਨਾਲ ਗੱਡੀ ਦੇ ਵਿੱਚ ਪਾ ਕੇ ਲੈ ਕੇ ਕਿਰਾਇਆ ਦਿੱਤਾ।
ਨਹੀਂ ਨਹੀਂ ਨਹੀਂ, ਤੂੰ ਗੱਲ ਨਹੀਂ ਸਮਝ ਯਾਰ, ਗੱਲ ਨਹੀਂ ਸਮਝਦਾ। ਵੀ
ਉੱਥੇ ਹੀ ਬਣਨਗੇ ਜਿੱਥੇ ਬਿੱਕਰ ਵਾਲਿਆਂ ਦੀ।
ਆਪਾਂ ਦੋ ਰੋਟੀਆਂ ਵਾਸਤੇ ਆ ਸਾਰੇ ਇੱਥੇ ਜਿੰਨੇ ਆਏ ਆ।
ਵਿਕਰ ਦੀ ਹੋਰ ਚੀਜ਼ ਸੀ।
10 ਵਜੇ ਜਾਇਜ਼ ਗੱਲ।
ਇਹ ਹੋਰ ਨੇ ਇਹ ਵਧੀਆ।
ਬੋਲ।
ਆ ਚੰਗਾ।
ਸਾਢੇ ਸਤਾਈ ਦੇ ਮੇਰੇ ਆਪਦੇ ਖਰੀਦੇ ਨੇ ਕੀ ਪਤਾ ਪਕਾਈ ਮਾਰ।
25 26 27।
27, 2000 ਹੋਰ ਪੈਂਦਾ।
500 ਹੋਰ ਪੈਂਦਾ।
ਉਹਦਾ ਫਾਇਦਾ ਕੀ?
ਨਾ ਸਾਡੀ ਹੈ।
ਕਿੰਨੇ ਦੀ ਆ ਫਿਰ ਹਾਂ ਚੱਲ ਫਿਰ ਜਾ- ਜਾਇਜ਼ ਮੂੰਹ ਮਿੱਠਾ ਕਰ ਲੈ।
ਕਹੇ ਤਾਂ ਮੈਂ ਤਾਂ ਹੁਣ 31000 ਦੇ ਦੇ।
ਹਾਂ ਲੈ।
ਫੜ ਫੜ।
28000 ਦੇ ਦੇ।
ਹਾਂ।
ਕਿਉਂ ਵੀ?
ਪੈਸੇ ਬਹੁਤ ਲੱਗ
ਚੱਕ ਫਿਰ ਦੇਖ ਲੈ ਫਿਰ।
ਸਹੀ
ਤੈਨੂੰ ਇੱਕੇ ਵਾਰੀ 25 ਤੋਂ 28 ਤੇ ਕਹਿਤਾ ਚੱਕ ਤੀਜੇ ਬੰਦੇ ਨੇ ਵਿੱਚ ਕਹਿਤਾ
ਠੀਕ ਆ ਵੀ ਠੀਕ ਆ। ਠੀਕ ਆ ਵੀ ਠੀਕ ਆ। ਦਈ ਜਾਂਦਾ।
ਮੈਂ ਝੂਠ ਥੋੜਾ ਮਾਰਦਾ ਜੇ ਤਾਂ ਮੈਂ ਮਾਰੂ ਤਾਂ ਨਹੀਂ ਮਾਰਦਾ।
ਉਹ ਕੋ ਮਾਰਿਆ ਛਾੜ
ਓਹੋ ਅਸੀਂ ਚੀਜ਼ ਦਾ ਮੁੱਲ ਚੀਜ਼ ਦਾ ਮੁੱਲ ਲਾਇਆ, ਚਾਹੇ ਤੂੰ ਮਹਿੰਗਾ ਇੱਕ ਮਿੰਟ ਸੁਣ।
ਝੂਠ ਤਾਂ ਬੋਲਣਾ ਹੀ ਨਹੀਂ ਚਾਹੀਦਾ ਬੰਦੇ ਨੂੰ।
ਕੋਈ ਗੱਲ ਨਹੀਂ।
ਇੱਕ ਇੱਕ ਤੈਨੂੰ ਮੈਂ ਦੱਸਾਂ ਗੱਲ ਇਹ ਚੀਜ਼ ਐ ਨਹੀਂ ਹੁੰਦੀ। ਕਈ ਵਾਰੀ ਤੂੰ ਚੀਜ਼ ਮਹਿੰਗੀ ਲੈ ਲੇਗਾ ਉਨੀ ਦੀ ਹੁੰਦੀ ਵਾਲਾ ਗਾਹ ਨਹੀਂ ਲਊਗਾ।
ਸਿਰ ਨਾ ਮਾਰ।
ਠੀਕ ਹੈ ਪਰ ਚੀਜ਼ਾਂ ਚੰਗੀਆਂ। ਨਹੀਂ ਚੀਜ਼ਾਂ ਚੰਗੀਆਂ ਚੀਜ਼ਾਂ ਪਤਾ ਚੰਗੀਆਂ ਦੇ ਮੁੱਲ ਲਾਇਆ।
ਰੁਪਏ ਲਾ ਕੇ ਜਾਂਦੇ ਨੇ।
ਮੁੱਲ ਤਾਂ ਹੀ ਲਾਇਆ।
ਚੰਗੀ ਤੇ
ਕਈ ਵਾਰੀ ਮੈਂ ਆਪਾਂ ਖਰੀਦੀ ਨਾ ਬਾਈ ਕਿਸੇ ਗੱਲ ਚ ਆ ਕੇ ਮਹਿੰਗੀ ਲੈ ਸ- ਲੈ ਲੈਂਦੇ ਆ।
ਅਸੀਂ ਵੀ ਗੱਲ ਅਸੀਂ ਵੀ ਕਰੜੇ ਕਰਕੇ ਲੈ
ਉਹ ਇੱਥੇ ਆ ਕੇ ਨ- ਨ- ਨਹੀਂ ਨਫਾ ਦਿੰਦੀ।
ਉਹ ਕਿੰਨੇ ਪੈਸੇ ਬਿਲਕੁਲ।
ਘਾਟੇ ਵੀ ਦਿੰਦੀਆਂ।
ਤੂੰ ਕਿੰਨਾ ਮੰਗਦਾ?
ਦੇਖ ਲੈ ਬਾਈ 28000 ਦੀ।
31000 ਕਹਦਾ ਮੈਂ।
ਨੌ 28000 ਲਾਣਾ ਤਾਂ ਰੁਪਈਏ ਓਏ ਉੱਥੇ।
ਠੀਕ ਇੱਕ।
ਪਾੜਦਾ ਖਾਣ ਚੁੱਕਾ ਓਏ।
ਹਾਂ।
ਕੱਟ ਲਾਇਆ ਕਹਿੰਦਾ ਮੁੱਲ ਬੱਕਰਾ।
ਖਾਣ ਚੁੱਕਾ ਪਾੜਦਾ ਤੇਰਾ ਓਏ ਉਹਦੇ।
ਝੁੱਗਾ ਪਾੜਦਾ ਜਿਹੜਾ ਮੈਂ ਚਾਹੁੰਦਾ ਸੀ।
ਆ, ਅੱਛਾ ਹੁਣ ਆਇਆ ਦੱਸ। ਹੁਣ ਇਹਦਾ ਖਜ਼ਾਨਾ ਕੌਣ ਦੇਊਗਾ? ਸੌਦਾ ਤਾਂ ਹੁੰਦਾ ਨਹੀਂ।
ਉਹ ਤੈਂ ਦੇਖਣਾ ਸੀ ਮੈਂ ਨਹੀਂ ਮੈਂ ਇੱਥੇ ਖੜਾ ਮੈਂ ਉੱਥੇ ਖੜਾ ਤੈਂ
ਤੇ ਤੂੰ ਛਿਕਲੀ ਚੜਾ ਕੇ ਲਿਆ ਦੇ ਮੂੰਹ ਤੇ। ਸਾਡੇ ਕੱਪੜੇ ਸਾਡੇ ਕੱਪੜੇ ਖਾਊ।
500 ਰੁਪਏ ਘਟ ਗਿਆ।
ਸਾਡੇ ਕੱਪੜੇ ਖਾਊ।
500 ਦਾ ਘਟ ਗਿਆ ਸੱਚ ਬਲਕਿ 1000 ਘਟਾ 1000 ਘਟਾ ਲਓ।
ਚਾਚਾ ਸਾਡਾ ਨਾ ਤੇਰਾ ਗੌਰੀ ਗੌਰ ਮੈਂ ਕਰਾਂ।
ਤੇਰੇ ਕੱਪੜੇ ਚਾਹੁੰਦਾ ਤੈਂ
ਨਹੀਂ ਨਹੀਂ ਨਾ ਤੇਰਾ ਗੌਰੀ ਆ ਗੌਰ ਮੈਂ ਕਰਾਂ।
1000 ਰੁਪਏ ਕੱਟ ਲੈ ਯਾਰ 31 ਚੋਂ ਕਿੰਨੇ ਦਾ ਰਹਿ ਗਿਆ ਪਿੱਛੇ ਅੱਗੇ ਸੌਦਾ ਦੇਖ।
ਹਾਂਜੀ। ਹੂੰ।
28 ਦਾ ਲਾਤਾ।
ਆਈ ਤਾਂ ਲਾਤਾ।
ਨਾ ਨਾ ਕੋਈ ਨਹੀਂ ਕੋਈ ਨਹੀਂ ਕੋਈ ਗੱਲ ਨਹੀਂ।
ਬੱਕਰਿਆ ਨੇ ਹੈ।
ਉਹ ਦੇ ਰਾਹ ਦੇ ਇਹਨਾਂ ਨੂੰ। ਹਾਂ ਫੜ।
ਪਤਾ ਦੰਦੀ ਨਾ ਵੜਨੀ ਮੇਰੇ ਕਹਿੰਦੇ ਉੱਤਰ
ਆ ਕੀ ਕਰੀ ਜਾਂਦਾ ਸਦੀਕ?
ਬਾਦੋ ਘੱਟ ਨਹੀਂ ਦੇਣੇ ਆ।
ਤੂੰ ਬਰਾ ਵਗ ਜਾ।
ਉਹਲਾ 10000 ਗੋਰੀ।
ਮੈਂ ਦੱਸਤਾ ਬਾਈ।
ਕੀ ਕੀ ਕਹਿੰਦਾ?
ਪੂਰੇ ਦੇ ਕਹਿੰਦਾ ਬਾਈ।
ਨਹੀਂ, ਪੂਰੇ ਦੇ ਲੈ ਕੇ ਫੜਾ ਕੇ ਦੇਣੇ ਨਹੀਂ।
ਉਹ ਫਿਰ ਗਾਹਕ
ਆ ਲੈ ਫੜ ਯਾਰ। ਤੂੰ ਫੜ ਯਾਰ।
ਇਹਨੂੰ ਫੜਾ ਦੇ ਮੈਂ ਤਾਂ ਕੀ ਫੜਾ?
500 ਦਾ ਨੋਟ ਸਾਈ। ਜਾਂ ਸਾਢੇ ਅਠਾਈ ਬਸ ਠੀਕ ਆ ਮੰਨ ਗੱਲ।
ਤੈਨੂੰ ਕੋਈ ਆਪਾਂ ਹੋਰ ਕੰਮ ਉਹ ਹੈ ਹੀ ਨਹੀਂ ਮੈਨੂੰ।
ਉਹ ਮੰਨ ਗੱਲ ਨੂੰ ਠੀਕ ਆ।
ਉਹ ਕਿੰਨੇ ਦਾ ਤੇ?
ਇਹ ਜੋ ਕੀ ਖਾਣ ਕੱਟਣ
ਬੌਣੀ ਦਾ ਟਾਈਮ ਆ ਦਈ ਦਾ ਹੁੰਦਾ ਸੌਦਾ।
ਮੰਨ ਸਾਢੇ ਅਠਾਈ ਕਹਿਤਾ ਹੁਣ ਦੱਸ। ਕੱਚੀ ਗੱਲ।
ਸਾਡੀ ਸਾਈ ਤੇ ਲੈ ਕੇ ਆਇਆ ਮੈਂ ਕੀ ਹੈ ਇਹਨੂੰ ਵੀ ਕਿਰਾਇਆ ਦਿੱਤਾ ਮੈਂ ਲਿਖਾਈ ਵੀ ਕਰਾਈ ਹੈ ਮੈਂ।
ਇਹ ਤਾਂ ਸਾਨੂੰ ਫੇਰ ਦੇਣਾ ਪਊ।
ਕੀ ਹੈ ਮੈਨੂੰ ਕੁਛ ਨਹੀਂ ਹੈ ਨਾ।
ਫੜਤਾ ਲੈ ਫੜ ਲੈ ਫੜਤਾ ਲੈ ਨਾ ਵੇਚੀ।
ਨਾ ਵੇਚੀ ਫੜਤਾ ਲੈ ਬਈ।
ਨਾ ਵੇਚੀ ਫੜਦਾ ਚੱਕ ਲਾ ਮੱਥੇ ਨਾਲ ਪੂਰੇ 29 ਦੇ। ਔਰ ਆ ਮਨ ਮਨ ਜਾਂਦਾ ਭਗਾਈ।
ਖੋਲ ਖੋਲ।
ਉਹ ਹੁੰਦਾ ਨਹੀਂ ਮੈਨੂੰ ਤਾਂ ਹੈ ਨਹੀਂ ਖਾਣ ਕੱਟਣ।
ਉਹ ਛੱਡ
ਉਹ ਨਹੀਂ ਬਾਈ ਮੈਂ ਸਾਹ ਆਪ ਇਹਨੂੰ ਪੁੱਛ ਲੈ ਪੱਕੀ ਗੱਲ ਕਰ ਦੱਸ ਦੇ ਆ ਪੂਰੇ ਦੇ ਯਾਰ ਹੋਰ ਘਟਾ ਦਵਾਂ।
ਨਹੀਂ ਫਿਰ ਪੂਰੇ ਨਹੀਂ, ਫੇਰ ਨਹੀਂ ਗੱਲ
ਆਊ।
ਕੋਈ ਗੱਲ ਕੋਈ ਨਹੀਂ ਕੋਈ
ਨਹੀਂ ਫੇਰ ਨਹੀਂ ਗੱਲ ਬਣਨੀ।
ਪੂਰਾ ਕਰੀ ਮਾੜਾ ਜਿਹਾ।
ਫਿਰ ਅਗਲਿਆਂ ਨੂੰ ਖੱਟਣ ਖਾਣ ਨੂੰ ਕੁਛ ਨਹੀਂ
ਕੋਈ ਕੋਈ ਨਹੀਂ ਆਪਾਂ ਸਾਡੇ ਲੱਗੇ ਵਾਪਸ
ਕੋਈ ਨਹੀਂ ਉਹ ਵੀ ਦੇਖੀ ਜਾਊ ਜਾਣਦੇ
ਓਏ ਉਹਨੂੰ ਕਿਰਾਇਆ ਦਿੱਤਾ ਯਾਰ 10 ਵਜੇ ਨੂੰ ਦੇ ਕੇ ਮੈਂ
ਉਹ ਬਾਹਰ ਨਹੀਂ ਉੱਪਰ ਫਿਰ ਜਾਂਦਾ ਚੱਲ ਅਰੇ
ਕੁਛ ਨਹੀਂ ਹੁੰਦਾ
ਦੋ ਨਾ ਕਦਾ
ਨਹੀਂ ਨਹੀਂ ਉਹ ਚਾਚਾ ਨਹੀਂ ਪੜਤੇ ਜਾਂਦੇ
ਲਿਖਾਈ ਵੀ ਕਰਾਈ ਆ ਮੈਂ ਹੁਣ ਮੇਰੇ ਪੱਲੇ ਨਹੀਂ
ਓਏ ਇਹਨੂੰ ਨਾ ਦੇਈ।
ਨਾ
ਓਏ ਨਹੀਂ ਨਾ ਲੈ ਬੱਕਰੇ ਲੈ
ਮੇਰੇ ਕੋਲੇ ਦੇ ਦੇ ਤਾਂ ਦੇਣੀ ਉਹਨੇ
ਉਹ ਠੀਕ ਆ ਗੁਰੀ।
ਨਹੀਂ ਮੈਂ ਤਾਂ ਲਾਸਟ ਕਹਿੰਦਾ ਤਾਂ ਲਾ ਉਹਨੇ ਮੈਨੂੰ ਲਾਸਟ ਕਹਿੰਦਾ ਕਿ ਦੱਸ ਮੈਂ ਤੈਨੂੰ ਹਜ਼ਾਰ ਹੋਰ ਘਟਾ
ਨਾ ਕਰ ਜਿਆਦਾ ਉਹਨੇ ਫਿਰ ਅਗਲੇ ਨੂੰ ਵੀ ਜਿਉਂਦਾ ਰੱਖਣਾ।
ਬਸ।
ਨਾ ਬਾਹਰ
ਬਸ ਠੀਕ ਲਾ ਦਿਓ ਮੰਨ ਗੱਲ ਨੂੰ।
ਉਹਨਾਂ ਨੂੰ ਨਾ ਦੇਈ
ਇਹ ਪੂਰੀ ਫੜ ਲਾ ਓਏ
ਠੀਕ ਆ।
ਕੋਈ ਗੱਲ ਨਹੀਂ ਨਹੀਂ ਉਹ ਠੀਕ ਨਹੀਂ ਹੈਗਾ ਜਿਵੇਂ ਮੈਨੂੰ ਹੈ ਨਹੀਂ ਨਜ਼ਰ ਲਿਆ ਕੇ ਸਾਹਮਣੇ ਦੇ ਦਿਓ ਸਾਹਮਣੇ ਕੀ ਫਾਇਦਾ ਲਿਆ ਕੇ
ਉਹ ਫੜਦਾ ਨਾ
ਉਹ ਦੇ ਦੇ ਗੁਰੂ ਠੀਕ ਆ ਯਾਰ
ਠੀਕ ਆ ਆਖੇ ਲੱਗ
ਉਹ ਮੈਨੂੰ ਨਹੀਂ ਬਚਦਾ ਕੁਛ ਮੈਂ ਕੀ ਫਿਰ ਕੀ ਫਾਇਦਾ
ਉਹ ਚੱਲ
ਉਹ ਬਚ ਜਾ
ਦਿਹਾੜੀ ਭੰਨੀ
ਕਿਸੇ ਪਾਸੇ ਨਹੀਂ ਵੀ ਬਣਦੇ ਸਾਨੂੰ ਵੀ ਨਹੀਂ
ਬਚ
ਦਿਹਾੜੀ ਭੰਨੀ ਆ ਮੈਂ
ਬਣਦੇ
ਹੋਰ
ਇਹਨੂੰ ਕਿਰਾਇਆ ਦਿੱਤਾ ਮੈਂ ਲਿਖਾਈ ਵੀ ਕਰਾਈ ਆ।
ਆ ਜੌਨੀ ਨੂੰ ਪੁੱਛ ਲੈ ਜੌਨੀ ਕਿੱਥੇ ਆ ਉਰੇ ਖੜਾ ਸੀ
ਚੰਦਾ ਪਤਾ ਹੀ ਕੋਲੇ ਦੀ ਉਹ ਵੀ ਪਾ ਵੀ ਕੋਲੇ ਦੀ ਉਹ ਵੀ ਕੋਲੇ ਦੀ ਬੰਦਾ
ਉਹ ਬ- ਸੁਣੋ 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 ਉਹ ਸੁਣੋ। ਮੈਂ ਨਹੀਂ ਕਹਿੰਦਾ ਕਿਸੇ ਨੂੰ ਘਾਟਾ ਪਵੇ ਵਪਾਰ ਲਾਈਨ 'ਚ ਜੇ ਸਾਰਿਆਂ 'ਚ ਹੀ ਵਾਧਾ ਹੋਣ ਲੱਗੇ ਤੇ ਨਾ
ਜੌਨੀ ਕਿਵੇਂ ਪੱਲਿਓ ਬਾਗ ਨਹੀਂ ਲੈ ਕੇ ਆਉਂਦਾ ਤੂੰ ਵੀ
ਐ ਨਹੀਂ ਨਾ ਫਿਰ ਕੋਈ ਗੱਲ ਨਹੀਂ ਫਿਰ
ਉਹਨੂੰ ਹਰੇਕ ਵਪਾਰੀ ਸੋਨੇ ਦੀਆਂ ਕੰਧਾਂ ਕੱਢ ਲੈਂਦਾ।
ਇਹ ਜੱਟ ਦੀ ਨਾ ਕਣਕ ਸਾਡੀ ਬੰਦਾ ਨਾ ਘਰ ਵੜ ਜੇ
ਸਹੀ ਗੱਲ ਹੈ
ਹੈਂ
ਬੰਦੇ ਬੰਦਾ ਮਾਰ ਦੇ।
ਸਹੀ ਗੱਲ ਹੈ
ਇਹ ਤਾਂ ਦੋਨੇ ਭਾਈ ਆ ਘਾਟਾ ਤੇ ਵਾਧਾ ਕਦੇ ਪੂਰੇ ਕਦੇ ਘਾਟਾ ਕਦੇ ਤੇ ਨਫਾ ਠੀਕ ਆ ਮੰਨ ਗੱਲ ਨੂੰ ਘਾਟਾ ਤਾਂ ਨਹੀਂ ਹੈ ਫਿਰ।
ਹਾਂ ਕੀ ਗੱਲ ਇਹਦਾ ਬੱਲੇ ਬੁੱਲੇ ਵਿੱਚ ਰਹਿ ਜਾਂਦੇ ਨੇ ਹੈ
ਘਾਟਾ ਤਾਂ ਹੈ ਹੀ ਨਹੀਂਗਾ।
ਘਾਟਾ ਤਾਂ ਨਹੀਂ ਪਾਉਂਦਾ ਤੈਨੂੰ।
ਬਸ ਠੀਕ ਆ ਮੰਨ ਗੱਲ ਨੂੰ।
ਨਹੀਂ ਮੰਨਣਾ ਇਹ ਤਾਂ ਲਾਟ ਉਹ ਵੇਚਣੇ ਫਿਰ ਮੈਨੂੰ ਕੀ ਫਾਇਦਾ ਲਿਆ ਕੇ ਦੇ ਕੇ ਮੈਨੂੰ
ਉਹਨੇ ਵੀ ਵੇਚਣੇ ਅੱਗੇ
ਕਹਦੇ ਉਹਨੂੰ ਅਗਰੀ ਦੇ ਦੇ ਯਾਰ ਪਰੇ
ਫਾਇਦਾ
ਦੇ ਦੇ
ਯਾਰ
ਮੈਂ ਤਾਂ ਦੇਈ ਇਹਨੇ ਕਹਿੰਦੇ ਹੋਰ ਦੱਸ ਦੇ ਮੈਂ ਹੋਰ ਹਜ਼ਾਰ ਘਟਾ
ਉਹ ਲੈ ਕੇ ਲਿਖਾਈ ਕਰਾ ਦੇਣਗੇ ਯਾਰ ਬਸ ਲਿਖਾਈ ਕਰਾ ਦੇਣਗੇ ਜਾ ਯਾਰ ਜਾਂ ਲਿਖਾਈ ਕਰਾ ਦੇਣਗੇ ਬਸ।
ਉਹਦੇ ਕਰੀ ਯਾਰ ਨਹੀਂ ਪਾਉਂਦਾ। ਆ ਲੈ ਫੜ ਆ ਲੈ ਫੜ ਫੜ ਲੈ।
ਬਸ 29 ਤੇਰੀ ਦਾ ਲਿਖਾਈ ਇਹ ਕਰਾਉਣਗੇ
ਫੜ ਲੈ ਲਿਖਾਈ ਕਰਾ ਦੇਣਗੇ।
ਉਹ ਯਾਰ ਲਿਖਾਈ ਨਾਲ
ਬਾਬਾ ਠੀਕ ਹੈ ਯਾਰ ਉਹ ਠੀਕ ਹੈ ਉਹ ਠੀਕ ਹੈ ਠੀਕ ਹੈ ਬਸ
ਬਸ ਕੋਈ ਕਰੀ ਜਾਨਾ
ਹੋਰ ਘੱਟ ਲੈ ਜਾ
ਨਾ ਨਾ ਬਸ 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 ਤੂੰ ਜੇਬ ਚ ਪਾ ਲੈ ਬਸ
ਓਏ।
ਉਹ ਵੀ ਤੇਰੇ ਹੱਥ ਨੇ ਜਾਂ 500 ਘੱਟ ਲੈ ਜਾ ਚੱਲ ਬਸ ਮੈਂ ਮੈਂ ਤੂੰ ਹੁਣ ਨਾ ਕਹੀਂ ਮੈਂ ਤੂੰ ਕਹਿਤਾ ਹਾਂ
ਅੱਛਾ ਗੱਲ ਸੁਣ। ਅੱਛਾ ਸਾਢੇ ਉਨੱਤੀ ਦਾ ਕਹਿੰਦਾ ਸਾਢੇ ਉਨੱਤੀ ਕਹਿੰਦਾ ਨਾ ਤੇ ਫਿਰ 100 200 ਨਾਲ ਕੀ ਫਰਕ ਪੈ
ਫਿਰ ਹੋਰ ਕੀ ਹੋ ਗਿਆ 400 ਦਾ ਨੇ
ਫਿਰ ਬਸ ਕਹਿਦਾ
ਗਿਆ ਉਹ ਲਿਖਾਈ
ਓ
ਬਸ ਹੁਣ
400 ਦਾ ਉਹਦਾ
ਕੋਈ ਨਹੀਂ ਲਾਣ
ਬਾਈ ਠੀਕ ਆ।
ਚੱਲ ਸਾਢੇ ਉਨੱਤੀ ਦੇ ਹੋ ਗਏ ਲਿਖਾਈ ਤੂੰ ਕਰਾਈ।
ਕੜੀਏ।
ਨਾ ਇਹ ਲਿਖਾਈ ਆਪਣੋ ਆਪਣੀ ਹੋਊ ਕਹਿਤਾ ਤੁਹਾਨੂੰ
ਫਿਰ ਲਿਖਾਈ ਤੂੰ ਕਰਾ ਦੀ ਐ ਕਰ ਲੈ। ਫਿਰ ਲਿਖਾਈ ਤੂੰ ਕਰਾ ਦੀ
ਉਹ ਬਾ ਠੀਕ ਆ ਓਏ।
ਚੱਲ ਕੋਈ ਗੱਲ ਨਹੀਂ ਫਿਰ
ਫਿਰ ਲਿਖਾਈ ਤੂੰ ਕਰਾ ਦੀ
ਉਹ ਠੀਕ ਆ ਠੀਕ ਆ ਫੜ ਲਾ।
ਚਲਾ ਚਲਾ ਹੁਣ ਕਦੋਂ ਮਾਰਦਾ ਓਏ
ਹੋਰ
ਕਾਹਨੂੰ ਯਾਰ
ਅੱਧੋ ਅੱਧੀ ਆ ਲਿਖਾਈ।
ਤੈਨੂੰ ਕਹਿੰਦਾ 29 ਚ ਉਹ ਕਰਾ ਦੂਗਾ ਲਿਖਾਈ। ਉਹਨੂੰ ਸਾਢੇ ਉਨੱਤੀ ਚ ਹੀ ਪੈ ਗਏ। ਸਾਢੇ ਉਨੱਤੀ ਚ ਹੀ ਪੈ ਗਏ ਉਹਨੂੰ।
ਉਹ ਮੈਨੂੰ ਉਹਦਾ ਕੀ ਬਚੂ ਯਾਰ ਫੇਰ ਉਹੀ ਗੱਲ ਯਾਰ ਮੇਰੇ
ਪੂਰੇ ਕਰਕੇ ਲਿਖਾਈ ਉਹ ਤੋਂ ਕਰਵਾ ਦੇ ਫਿਰ ਐਂ ਕਰ ਲਾ।
ਨਾ ਫਿਰ ਰਹਿਣ ਦੋ ਕੋਈ ਗੱਲ ਨਹੀਂ
ਮੰਨ ਜਾ ਗੱਲ
ਸਾਢੇ ਉਨੱਤੀ ਚ ਲਿਖਾਈ ਅੱਧੀ ਅੱਧੀ ਕਰ ਲੋ।
ਉਹ ਚੱਲ ਖਾਣਾ ਉਹ ਖਾਣਾ ਫੜਾ ਯਾਰ ਲਿਖਾਈ ਆਪਾਂ ਉਹਦੀ ਕਰਾ ਸਾਡੇ 29 ਦੇ ਇਹਨੂੰ ਜਾਂ ਲਿਖਾਈ ਆਪਾਂ ਸਾਡੇ 29 ਦੇ
ਲੈ ਫੜ ਲੈ ਫੜ ਆਪੋ ਆਪਣੀ ਲਿਖਾਈ। ਚੱਲ ਕੋਈ ਸੌ ਦੋ ਸੌ ਦਾ ਫਰਕ ਨਹੀਂ ਪੈਂਦਾ ਖਾਣ ਚੱਲ ਯਾਰ
ਬਸ ਹੋ ਗਿਆ ਨਾ ਸੌਦਾ। 200 ਨਾਲ ਕੁਛ ਨਹੀਂ ਪੈਂਦਾ ਫਰਕ।
ਉਹ ਖੋਲ ਐ ਮੈਂ ਕਾਹਨੂੰ ਕੀਚੜ ਕੀਚੜ ਜੇ ਨਹੀਂ ਕਰੀ ਜਾਂਦੇ ਵੀ ਲੈਣ ਆਈ ਸੌਦਾ
ਚੱਲ ਖਾਓ
ਦਾ ਚਾਚਾ ਦਾ ਚਾਪੀ ਦਾ ਮਾਰੀ ਨਹੀਂ ਦਾ।
ਅੱਗੇ
ਮਾਰ ਦੇ ਚੱਲ
ਮਾਰ ਦੇ ਥਾਪੀ
ਪੈਸੇ ਪਈ ਬਾਬੇ ਨੂੰ ਬਣਾਓ ਉਹ ਲਾ ਕੇ ਬੁਰੀ ਫੜਾ ਦੇ
ਹਮ।
ਅੱਜ ਜਿੰਨੇ ਸੌਦੇ ਕਰਾਇਆ ਮੈਂ ਕਰਾਇਆ ਪੱਟੇ ਨੇ ਲਾਲ ਕੀਤਾ।
ਇਹ ਕਰਦੇ ਆਪਾਂ
ਥਾਪੀ ਹਾਂ। ਮੂੰਹ ਵੀ ਲਾਲ ਆ ਮੂੰਹ ਤਾਂ ਇਹ- ਉੱਥੇ ਮਲੇਰਕੋਟਲੇ ਅਤਰ ਰਾਤ ਤੇ ਨਾ ਉਹ ਸਾਬਣਾਂ ਦੀ ਮਸ਼ਹੂਰੀ ਕਰੀ ਜਾਂਦੇ ਸੀ ਉਹਨੇ ਸਾਬਣ ਦੇ ਕੇ ਇਹਨੂੰ
ਇਕੱਠੀ ਕਰਦੇ ਆ ਕਹਿੰਦਾ ਆਪਾਂ। ਆ ਕੀ ਕਹਿੰਦਾ ਹੈ?
ਜਾਣਾ ਫਿਰ ਉੱਥੇ ਵੀ ਹੁਣ ਵੀ ਜਾਣਾ।
ਹਾਂ ਕੱਲ ਫੇਸਬੁੱਕ ਤੇ ਦੇਖੀ ਜਾਂਦਾ ਸੀ ਮੈਂ।